ਦਿਲ 'ਚ ਖਾਹਿਸ਼ ਸੀ ਕਿ ਮੈਂ ਕੋਈ ਜਪੁਜੀ ਸਾਹਿਬ ਦੀ ਵਿਆਖਿਆ ਆਪਣੇ ਢੰਗ ਦੇ ਨਾਲ, ਜਿੰਨੀ ਕੁ ਪਰਮਾਤਮਾ ਨੇ ਮੈਨੂੰ ਥੋੜ੍ਹੀ ਸੂਝ-ਬੂਝ ਬਖਸ਼ੀ ਆ, ਤੇ ਇਹ ਕਿੱਡਾ ਮੁਸ਼ਕਿਲ ਕੰਮ ਹੈ ਜਿਹੜਾ ਕਿ ਛੇਤੀ ਹੋ ਨਹੀਂ ਸਕਦਾ। ਇਸ ਕਰਕੇ ਮੈਨੂੰ ਤਕਰੀਬਨ 3-4 ਸਾਲ ਇਸ ਪਾਸੇ ਰਿਸਰਚ ਕਰਦੇ ਨੂੰ ਹੋ ਗਏ। ਜਪੁਜੀ ਸਾਹਿਬ ਇੱਕ ਐਸੀ ਮਹਾਨ ਪੁਸਤਕ ਹੈ ਜਿਹੜੀ ਕਿ ਹੀਰਿਆਂ ਦੀ ਖਾਨ ਕਹੀ ਜਾ ਸਕਦੀ ਹੈ। ਇਹ ਜਿੰਨੀ ਵੀ ਗਹਿਰਾਈ ਤੁਸੀਂ ਇਸ ਵਿੱਚ ਜਾਓਗੇ, ਓਨੇ ਤੁਹਾਨੂੰ ਅਮੋਲਕ ਹੀਰੇ ਮਿਲੂਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਆਰੰਭ ਹੈ, ਉਹ ਜਪੁਜੀ ਸਾਹਿਬ ਤੋਂ ਸ਼ੁਰੂ ਹੁੰਦਾ। ਤੇ ਜਪੁਜੀ ਸਾਹਿਬ ਦੇ ਵਿੱਚ ਪਹਿਲਾਂ ਤਾਂ ਸਭ ਤੋਂ ਸ਼ੁਰੂਆਤ ਉਹਨਾਂ ਨੇ ਪਰਮਾਤਮਾ ਦੀ ਹੋਂਦ ਬਾਰੇ ਦੱਸਿਆ, ਪਰਮਾਤਮਾ ਦੇ ਇੱਕ ਹੋਣ ਬਾਰੇ ਦੱਸਿਆ। ਤੇ ਫਿਰ ਉਹਦੇ ਵਿੱਚ ਸਾਨੂੰ ਜਿਹੜੀਆਂ ਚੀਜ਼ਾਂ ਮਿਲਦੀਆਂ ਜਪੁਜੀ ਸਾਹਿਬ ਵਿੱਚੋਂ, ਉਹ ਇੰਨੀਆਂ ਅਮੋਲਕ ਮਿਲਦੀਆਂ ਕਿ ਸਾਨੂੰ ਉਹਦੇ ਵਿੱਚ ਕੀ ਆ, ਜਿੰਨੇ ਜਪੁਜੀ ਸਾਹਿਬ ਦੇ ਵਿੱਚ ਵਾਕ ਨੇ, ਉਹ ਇਕੱਲਾ ਇਕੱਲਾ ਇੱਕ ਮਹਾਂਵਾਕ ਹੈ। ਮਹਾਂਵਾਕਾਂ ਵਿੱਚ ਆਪਾਂ ਕੋਈ ਵੀ ਚੁਣ ਲਈਏ, ਆਪਾਂ ਰੋਜ਼ਾਨਾ ਪਾਠ ਕਰਦੇ ਹਾਂ। ਜਪੁਜੀ ਸਾਹਿਬ ਦਾ ਪਾਠ ਕਰਨਾ ਇੱਕ ਬਹੁਤ ਹੀ ਮਨ ਨੂੰ ਸ਼ਾਂਤੀ ਦੇਣ ਵਾਲਾ ਪਾਠ ਵਾ।
ਸਹੀ ਹੈ ਜੀ।
ਪਰ ਜੇ ਅਸੀਂ ਉਸਦੇ ਅਰਥ ਸਮਝ ਕੇ ਪਾਠ ਕਰੀਏ, ਉਹ ਹੋਰ ਵੀ ਸਾਡੇ ਲਈ ਬਹੁਤ ਸ਼ਾਂਤੀਪੂਰਵਕ ਹੋਵੇਗਾ। ਤੇ ਅਰਥ ਕਈ ਵਾਰੀ ਜਿਹਦੇ ਤੇ ਬਹੁਤ ਗੁਰੂ ਸਾਹਿਬ ਨੇ ਬਹੁਤ ਸਿੰਪਲ ਭਾਸ਼ਾ 'ਚ ਲਿਖਿਆ, ਜਿਹੜੀ ਕਿ ਹਰ ਇੱਕ ਨੂੰ ਸਮਝ ਆ ਸਕੇ। ਪਰ ਕਈ ਲਫ਼ਜ਼ ਐਸੇ ਸਮਝ ਨਹੀਂ ਆਉਂਦੇ, ਉਹ ਬੰਦਾ ਸੋਚਣ ਲੱਗ ਪੈਂਦਾ, ਕੀ ਕਰੀਏ, ਇਹ ਲਫ਼ਜ਼ ਸਮਝ ਨਹੀਂ ਆਉਂਦਾ ਬਾਰ-ਬਾਰ ਪੜ੍ਹਨ ਤੋਂ ਵੀ। ਅਸੀਂ ਪਾਠ ਤਾਂ ਕਰ ਲੈਂਦੇ ਹਾਂ, ਤੇ ਉਹ ਜੋ ਤੁਸੀਂ ਬਾਰ-ਬਾਰ ਉਹਨੂੰ ਫਿਰ ਸੋਚਦੇ ਆ, ਉਹ ਤੁਹਾਨੂੰ ਫਿਰ ਅਰਥ ਉਹਦੇ ਸਮਝ ਆਉਣ ਲੱਗ ਪੈਂਦੇ ਆ। ਮੈਂ ਦੋ ਚਾਰ ਉਹਨਾਂ ਚੋਂ ਗੱਲਾਂ ਸਾਂਝੀਆਂ ਕਰਨੀਆਂ ਚਾਹੂੰਗਾ। ਪਹਿਲੀ ਗੱਲ ਤਾਂ ਜਿੱਥੋਂ ਗੁਰੂ ਸਾਹਿਬ ਨੇ ਸ਼ੁਰੂ ਕੀਤਾ, ਇਹ ਜਪੁਜੀ ਸਾਹਿਬ ਦੀ ਜਿਹੜੀ ਬਾਣੀ ਹੈ ਨਾ, ਇਹ ਸਚਿਆਰ ਹੋਣ ਦੀ ਬਾਣੀ ਹੈ, ਬੰਦੇ ਨੂੰ ਸੱਚ ਨਾਲ ਜੋੜਨ ਦੀ ਬਾਣੀ ਹੈ। ਇਹ ਬਾਣੀ ਕਿਸੇ ਧਰਮ ਵਾਸਤੇ ਨਹੀਂ, ਸਾਰੇ ਧਰਮਾਂ ਵਾਸਤੇ ਹੈ। ਇਹ ਸਾਰੇ ਧਰਮਾਂ ਦੀ ਸਰਬ ਸਾਂਝੀ ਬਾਣੀ ਹੈ। ਇਹਦੇ ਵਿੱਚ ਕੋਈ ਤੇਰ ਮੇਰ ਨਹੀਂ, ਕੋਈ ਜਾਤ ਪਾਤ ਨਹੀਂ। ਤੇ ਗੁਰੂ ਸਾਹਿਬ ਨੇ ਸਾਫ਼ ਸ਼ਬਦਾਂ 'ਚ ਲਿਖਿਆ, ਨਾਨਕ ਉੱਤਮ ਨੀਚ ਨਾ ਕੋਈ। ਕੋਈ ਵੀ ਉੱਚਾ ਨੀਵਾਂ ਨਹੀਂ, ਸਾਰੇ ਬਰਾਬਰ ਆ, ਜਾਤ ਪਾਤ ਕੋਈ ਨਹੀਂ, ਜਾਤ ਪਾਤ ਦੇ ਬੰਧਨ ਤੋੜੇ ਆ। ਤੇ ਉਹਨਾਂ ਨੇ ਕਿਹਾ, ਗੁਰੂ ਸਾਹਿਬ ਨੇ, ਕਈ ਚੀਜ਼ਾਂ ਉਹਨਾਂ ਨੇ ਬਹੁਤ ਸਿੰਪਲ ਲਿਖੀਆਂ। ਜਿਸ ਤਰ੍ਹਾਂ ਇੱਕ ਵਾਰੀ ਪਿੱਛੇ ਚਾਂਸ ਹੋਇਆ, ਗੱਲਾਂ ਕਰਦੇ ਸੀ ਅਸੀਂ, ਤੇ ਉਹਨਾਂ ਵਿੱਚ ਸ਼ੁਰੂ ਤੋਂ ਆਪਾਂ ਇਸ ਤੋਂ ਪਹਿਲੀਆਂ ਪੌੜੀਆਂ ਵਿੱਚ ਦੇਖਿਆ ਜਾਵੇ, ਗੁਰੂ ਸਾਹਿਬ ਨੇ ਸਾਨੂੰ ਹੁਕਮ ਅੰਦਰ ਰਹਿਣ ਲਈ ਕਿਹਾ, ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਜੇ ਅਸੀਂ ਗੁਰੂ ਸਾਹਿਬ ਦੇ ਹੁਕਮ ਅੰਦਰ ਨਹੀਂ ਰਹਿੰਦੇ, ਸਾਨੂੰ ਮੁਸ਼ਕਲਾਂ ਆਉਂਦੀਆਂ। ਅੱਜ ਦੇ ਦੌਰ ਵਿੱਚ ਕੀ ਹੋ ਰਿਹਾ, ਅਸੀਂ ਬਹੁਤ ਵੱਡੇ ਮੁਸ਼ਕਲ 'ਚ ਜਾ ਰਹੇ ਹਾਂ। ਪਹਿਲਾਂ ਜ਼ਿੰਦਗੀ ਇੰਨੀ ਕਿਸੇ ਦੀ ਮੁਸ਼ਕਲ ਨਹੀਂ ਜਿੰਨੀ ਹੁਣ ਸੀ, ਹੁਣ ਹੋ ਰਹੀ ਹੈ। ਉਹਦੇ 'ਚ ਕੀ ਚੀਜ਼ ਹੈਗੀ ਆ, ਸਾਨੂੰ ਗੁਰੂ ਸਾਹਿਬ ਦੀ ਲਿਖਤ ਤੋਂ ਸਹਾਰਾ ਲੈਣਾ ਪੈਂਦਾ। ਕਈ ਸ਼ਬਦ ਬਹੁਤ ਸਿੰਪਲ ਆ। ਪਿਛਲੀ ਵਾਰੀ ਇੱਕ ਵਾਰੀ ਮੈਨੂੰ ਜਗ੍ਹਾ 'ਤੇ ਬੋਲਣਾ ਵੀ ਪਿਆ ਸੀ ਇਸ ਬਾਰੇ, ਪਤ ਸਿੰਘ ਪ੍ਰਗਟ ਜਾਏ। ਭਈ ਗੁਰੂ ਸਾਹਿਬ ਨੇ ਕਿਹਾ, ਜੇ ਤੁਸੀਂ ਜ਼ਿੰਦਗੀ 'ਚ ਇੱਜ਼ਤ ਮਾਣ ਦੇ ਨਾਲ ਆਪਣੀ ਜ਼ਿੰਦਗੀ 'ਚੋਂ ਇੱਜ਼ਤ ਮਾਣ ਨਾਲ ਜਾਣਾ, ਪਤ ਸਿਉ ਪ੍ਰਗਟ ਜਾਏ। ਇੱਜ਼ਤ ਮਾਣ ਦਾ ਤਰੀਕੇ ਜਾਣ ਦਾ ਕੀ ਆ? ਉਹਨਾਂ ਨੇ ਕਿਹਾ, ਜਮ ਕੇ ਸਾਥ ਨਾ ਜਾਏ। ਪਰਮਾਤਮਾ ਨੇ ਉਹਨਾਂ ਨੂੰ ਦੱਸਿਆ, ਬੰਦੇ ਨੇ ਮਰਨਾ ਤਾਂ ਹੈਗਾ, ਪਰ ਉਹ ਜਮ ਦੇ ਸਾਥ ਨਹੀਂ ਜਾਊਗਾ। ਇੱਕ ਬੜੀ ਪੁਰਾਣੀ ਫਿਲਾਸਫੀ ਹੈ ਕਿ ਜਦੋਂ ਮਰਨਾ, ਜਮਾਂ ਨੇ ਆਉਣਾ, ਤੁਹਾਨੂੰ ਲੈ ਜਾਣਾ। ਉਹ ਅਸੀਂ ਰੋਜ਼ ਡਰ ਡਰ ਕੇ ਮਰਦੇ ਹਾਂ। ਗੁਰੂ ਸਾਹਿਬ ਨੇ ਸਾਨੂੰ ਉਸ ਚੀਜ਼ ਤੋਂ ਮੁਕਤ ਕਰਤਾ ਵੀ ਤੁਹਾਨੂੰ ਵਾਰ-ਵਾਰ ਡਰਨ ਦੀ ਲੋੜ ਨਹੀਂ, ਬਹਾਦਰ ਵਾਂਗ ਜੀਣਾ। ਤੇ ਗੁਰੂ ਸਾਹਿਬ ਨੇ ਸਾਨੂੰ ਬਹੁਤ ਚੀਜ਼ਾਂ ਹੋਰ ਦੱਸੀਆਂ, ਜਿਨ੍ਹਾਂ ਵਿੱਚ ਵੱਡੀ ਚੀਜ਼ ਸਾਨੂੰ ਉਹਨਾਂ ਨੇ ਸਾਨੂੰ ਕੁਦਰਤ ਨਾਲ ਜੁੜਨ ਨੂੰ ਕਿਹਾ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਵੀ ਜੇ ਅਸੀਂ ਕੁਦਰਤ ਦੇ ਵਿਚਾਰ ਕਰਦੇ ਹਾਂ, ਅਸੀਂ ਕਈ ਵਾਰ ਕੁਰਬਾਨ ਜਾਂਦੇ ਹਾਂ, ਇੱਕ ਵਾਰ ਨਹੀਂ। ਤੇ ਸਾਨੂੰ ਕੁਦਰਤ ਨਾਲ ਜੁੜਨ ਦੀ ਲੋੜ ਆ। ਤੇ ਅਸੀਂ ਕੁਦਰਤ ਨਾਲ ਜੁੜ ਜਾਂਦੇ ਹਾਂ, ਅਸੀਂ ਉਸ ਦੀ ਹੋਂਦ ਬਾਰੇ ਸਾਨੂੰ ਫਿਰ ਉਹਦੇ ਬਾਰੇ ਪਤਾ ਲੱਗਣ ਲੱਗ ਪੈਂਦਾ। ਗੁਰੂ ਸਾਹਿਬ ਨੇ ਲਿਖਿਆ, ਪਤਾਲਾਂ ਪਤਾਲ ਲੱਖ ਅਗਾਸਾਂ ਅਗਾਸ, ਓੜਕ ਓੜਕ ਭਾਲ ਥੱਕੇ ਵੇਦ ਕਹਿਣ ਇੱਕ ਬਾਤ। ਉਹਨਾਂ ਨੇ ਸਾਨੂੰ ਜਦ ਕੁਦਰਤ ਨਾਲ ਜੋੜਿਆ, ਉਹਨਾਂ ਨੇ ਸਾਨੂੰ ਸਿਰਫ ਇਹ ਨਹੀਂ ਕਿਹਾ ਵੀ ਅਸੀਂ ਰੋਜ਼ਾਨਾ ਜ਼ਿੰਦਗੀ ਤੋਂ ਇਲਾਵਾ ਸਾਨੂੰ ਉਹਨਾਂ ਚੀਜ਼ਾਂ ਨਾਲ ਵੀ ਜੁੜਨਾ ਚਾਹੀਦਾ। ਪਤਾਲਾਂ ਬਾਰੇ, ਅਗਾਸਾਂ ਬਾਰੇ, ਹੋਰ ਸ੍ਰਿਸ਼ਟੀ ਬਾਰੇ, ਸਾਰਿਆਂ ਬਾਰੇ ਆਪਾਂ ਨੂੰ ਪੂਰਾ ਗਿਆਨ ਹੋਣਾ ਚਾਹੀਦਾ। ਗਿਆਨ ਉਹਨਾਂ ਨੇ ਦਿੱਤਾ। ਤੇ ਗੁਰੂ ਸਾਹਿਬ ਨੇ ਸਾਨੂੰ ਇਹ ਵੀ ਸਮਝਾਇਆ ਹੈਗਾ ਕਿ ਸਭ ਤੋਂ ਵੱਡੀ ਮੁਸ਼ਕਿਲ ਕੀ ਆ ਜ਼ਿੰਦਗੀ ਦੀ, ਜਿਹੜੀ ਕਿ ਸਾਨੂੰ ਇਸ ਵੇਲੇ ਆ ਰਹੀ ਆ। ਗੁਰੂ ਸਾਹਿਬ ਨੇ ਜਿੱਥੇ ਸਾਨੂੰ ਨਾ ਇੱਕ ਕੁਐਸਚਨ ਕਰਦੇ ਆ, ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਹ ਕਹਿੰਦੇ ਅਸੀਂ ਸੱਚੇ ਕਿੱਦਾਂ ਬਣੀਏ, ਸਚਿਆਰ ਨਾਲ ਕਿੱਦਾਂ ਜੁੜੀਏ, ਅਸੀਂ ਝੂਠ ਦੀ ਕੰਧ ਨਾਲ ਕਿੱਦਾਂ ਤੋੜੀਏ। ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਦੇ ਅੰਦਰ ਸਾਨੂੰ ਰਹਿਣਾ ਪੈਣਾ। ਪਰ ਹੁਣ ਮੁਸ਼ਕਿਲ ਇਹ ਆ ਰਹੀ ਹੈ ਵੱਡੀ, ਹੁਣ ਦਾ ਯੁੱਗ ਕੀ ਹੈ? ਪਿਛਲੇ ਹਫ਼ਤੇ ਦੀ ਗੱਲ ਹੈ, ਇੱਕ ਸ਼ਲੋਕ ਤੇ ਅਸੀਂ ਆਪਸ ਵਿੱਚ ਹੀ ਸਲਾਹ ਕਰ ਰਹੇ ਸੀ। ਉਹ ਇਹ ਸੀਗਾ, ਗਿਆਨ ਖੰਡ ਮੇ ਗਿਆਨ ਪ੍ਰਚੰਡ। ਅਸੀਂ ਇਸ ਵੇਲੇ ਗਿਆਨ ਖੰਡ ਵਿੱਚ ਪਹੁੰਚੇ ਹੋਏ ਹਾਂ, ਸਾਰੇ ਪਹੁੰਚੇ ਹੋ ਜਿੰਨੇ ਤੁਸੀਂ ਬੈਠੇ ਆ, ਮੈਂ ਵੀ ਉਹਨਾਂ ਵਿੱਚ ਹਾਂ। ਗਿਆਨ ਖੰਡ ਦੀ ਜਿਹੜੀ ਅਵਸਥਾ ਆ, ਅਸੀਂ ਗਿਆਨ ਇਕੱਠਾ ਕਰੀ ਜਾਂਦੇ ਹਾਂ। ਸਵੇਰ ਤੋਂ ਸ਼ਾਮ ਤੱਕ ਕਿੰਨਾ ਗਿਆਨ ਇਕੱਠਾ ਹੋਈ ਜਾਂਦਾ। ਗੁਰੂ ਸਾਹਿਬ ਕਹਿੰਦੇ ਆ ਗਿਆਨ ਖੰਡ ਤੋਂ ਅੱਗੇ ਵੀ ਤੁਰਨਾ। ਅਗਲੀ ਜਿਹੜੀ ਸਟੇਜ ਆ ਉਹ ਸਰਮ ਖੰਡ ਦੀ ਆ, ਕਰਮ ਖੰਡ ਦੀ ਆ, ਧਰਮ ਖੰਡ ਦੀ ਆ। ਤੁਸੀਂ ਗਿਆਨ ਇਕੱਠਾ ਕਰਕੇ ਕੀ ਕਰੀ ਜਾਓਗੇ? ਸਾਨੂੰ ਇਹ ਵੀ ਨਹੀਂ ਪਤਾ ਨਾ ਗਿਆਨ ਇਕੱਠਾ ਕਰਦੇ ਆ ਚੰਗਾ ਕਿਹੜਾ ਤੇ ਮਾੜਾ ਕਿਹੜਾ। ਜਦੋਂ ਤੁਸੀਂ ਗੁਰਬਾਣੀ ਨਾਲ ਜੁੜੋਗੇ, ਤੁਹਾਨੂੰ ਚੰਗੇ ਮਾੜੇ ਦੀ ਪਰਖ ਸਮਝ ਆ ਜਾਣੀ। ਗੁਰੂ ਸਾਹਿਬ ਨੇ ਕਿਹਾ, ਇਹ ਨਹੀਂ ਹੈ, ਕਹਿੰਦੇ ਨੇ ਕਈ ਗੱਲ ਕਹਿੰਦੇ ਉਹ ਪਾਪ ਕੀ ਆ ਪੁੰਨ ਕੀ, ਐਵੇਂ ਗੱਲਾਂ ਕਹਿੰਦੇ ਨਹੀਂ, ਪੁੰਨੀ ਪਾਪੀ ਆਖਣ ਨਾਹੀ, ਕਰ ਕਰ ਕਰਨਾ ਲਿਖ ਲੈ ਜਾਏ। ਇਹ ਪੁੰਨ ਪਾਪ ਦੀਆਂ ਨਹੀਂ ਗੱਲਾਂ, ਕਰਮ ਦੀਆਂ ਨਹੀਂ ਹੈਗੀਆਂ। ਜੋ ਕੁਝ ਤੁਸੀਂ ਕਰਦੇ ਆ ਇਹ ਇਕੱਲਾ ਇਕੱਲਾ ਨਾਲ ਲਿਖਿਆ ਜਾਣਾ, ਇਹ ਤੁਸੀਂ ਨਾਲ ਲੈ ਕੇ ਜਾਣਾ, ਇਹ ਤੁਹਾਡੀ ਕਮਾਈ ਆ। ਇਸ ਵੇਲੇ ਦੁਨੀਆ ਨੂੰ ਸਭ ਤੋਂ ਵੱਡੀ ਪ੍ਰੋਬਲਮ ਕੀ ਆ? ਸਭ ਤੋਂ ਵੱਡੀ ਦੁਨੀਆ ਨੂੰ ਪ੍ਰੋਬਲਮ ਇਹ ਆ ਕਿ ਇਸ ਵੇਲੇ ਦੁਨੀਆ ਤਬਾਹ ਹੋਣ ਲੱਗੀ ਆ, ਪਤਾ ਨਹੀਂ ਕਿਸ ਵੇਲੇ ਤਬਾਹ ਹੋ ਜਾਣੀ ਆ ਜੇ ਅਸੀਂ ਕੁਛ ਨਾ ਬਦਲਿਆ। ਕੀ ਹੋ ਰਿਹਾ? ਇੰਨੀ ਬੜੀ ਪੋਲੂਸ਼ਨ ਹੋ ਗਈ ਆ, ਜਿੱਥੇ ਮੀਂਹ ਪੈਂਦੇ ਮੀਂਹ ਪੈ ਜਾਂਦੇ, ਜਿੱਥੇ ਅੱਗ ਲੱਗੀ ਅੱਗ ਲੱਗੀ ਹੋਈ ਆ, ਵਾਤਾਵਰਨ ਸਾਰੇ ਪਾਸੇ ਖਰਾਬ ਹੋ ਰਿਹਾ। ਇਸ ਦਾ ਹੱਲ ਗੁਰੂ ਸਾਹਿਬ ਨੇ 500 ਸਾਲ ਪਹਿਲਾਂ ਸਾਨੂੰ ਦੱਸਿਆ। ਉਹ ਜੇ ਅਸੀਂ ਸੁਣਾਂਗੇ।
ਹਾਂਜੀ।
ਕਾਫੀ ਸਮੇਂ ਤੋਂ ਮੇਰੇ ਦਿਲ 'ਚ ਖਾਹਿਸ਼ ਸੀ ਕਿ ਮੈਂ ਕੋਈ ਜਪੁਜੀ ਸਾਹਿਬ ਦੀ ਵਿਆਖਿਆ ਆਪਣੇ ਢੰਗ ਦੇ ਨਾਲ, ਜਿੰਨੀ ਕੁ ਪਰਮਾਤਮਾ ਨੇ ਮੈਨੂੰ ਥੋੜ੍ਹੀ ਸੂਝ-ਬੂਝ ਬਖਸ਼ੀ ਆ, ਤੇ ਇਹ ਕਿੱਡਾ ਮੁਸ਼ਕਿਲ ਕੰਮ ਹੈ ਜਿਹੜਾ ਕਿ ਛੇਤੀ ਹੋ ਨਹੀਂ ਸਕਦਾ। ਇਸ ਕਰਕੇ ਮੈਨੂੰ ਤਕਰੀਬਨ 3-4 ਸਾਲ ਇਸ ਪਾਸੇ ਰਿਸਰਚ ਕਰਦੇ ਨੂੰ ਹੋ ਗਏ। ਜਪੁਜੀ ਸਾਹਿਬ ਇੱਕ ਐਸੀ ਮਹਾਨ ਪੁਸਤਕ ਹੈ ਜਿਹੜੀ ਕਿ ਹੀਰਿਆਂ ਦੀ ਖਾਨ ਕਹੀ ਜਾ ਸਕਦੀ ਹੈ। ਇਹ ਜਿੰਨੀ ਵੀ ਗਹਿਰਾਈ ਤੁਸੀਂ ਇਸ ਵਿੱਚ ਜਾਓਗੇ, ਓਨੇ ਤੁਹਾਨੂੰ ਅਮੋਲਕ ਹੀਰੇ ਮਿਲੂਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਆਰੰਭ ਹੈ ਉਹ ਜਪੁਜੀ ਸਾਹਿਬ ਤੋਂ ਸ਼ੁਰੂ ਹੁੰਦਾ। ਤੇ ਜਪੁਜੀ ਸਾਹਿਬ ਦੇ ਵਿੱਚ ਪਹਿਲਾਂ ਤਾਂ ਸਭ ਤੋਂ ਸ਼ੁਰੂਆਤ ਉਹਨਾਂ ਨੇ ਪਰਮਾਤਮਾ ਦੀ ਹੋਂਦ ਬਾਰੇ ਦੱਸਿਆ, ਪਰਮਾਤਮਾ ਦੇ ਇੱਕ ਹੋਂਦ ਬਾਰੇ ਦੱਸਿਆ। ਤੇ ਫਿਰ ਉਹਦੇ ਵਿੱਚ ਸਾਨੂੰ ਜਿਹੜੀਆਂ ਚੀਜ਼ਾਂ ਮਿਲਦੀਆਂ ਜਪੁਜੀ ਸਾਹਿਬ ਵਿੱਚੋਂ, ਉਹ ਇੰਨੀਆਂ ਅਮੋਲਕ ਮਿਲਦੀਆਂ ਕਿ ਸਾਨੂੰ ਉਹਦੇ ਵਿੱਚ ਕੀ ਆ, ਜਿੰਨੇ ਜਪੁਜੀ ਸਾਹਿਬ ਦੇ ਵਿੱਚ ਵਾਕ ਨੇ, ਉਹ ਕੱਲਾ ਕੱਲਾ ਇੱਕ ਮਹਾਂਵਾਕ ਹੈ। ਮਹਾਂਵਾਕਾਂ ਵਿੱਚ ਆਪਾਂ ਕੋਈ ਵੀ ਚੁਣ ਲਈਏ, ਆਪਾਂ ਰੋਜ਼ਾਨਾ ਪਾਠ ਕਰਦੇ ਹਾਂ। ਜਪੁਜੀ ਸਾਹਿਬ ਦਾ ਪਾਠ ਕਰਨਾ ਇੱਕ ਬਹੁਤ ਹੀ ਮਨ ਨੂੰ ਸ਼ਾਂਤੀ ਦੇਣ ਵਾਲਾ ਪਾਠ ਵਾ।
ਸਹੀ ਹੈ ਜੀ।
ਪਰ ਜੇ ਅਸੀਂ ਉਸਦੇ ਅਰਥ ਸਮਝ ਕੇ ਪਾਠ ਕਰੀਏ, ਤਾਂ ਉਹ ਹੋਰ ਵੀ ਸਾਡੇ ਲਈ ਬਹੁਤ ਸ਼ਾਂਤੀਪੂਰਵਕ ਹੋਵੇਗਾ। ਤੇ ਅਰਥ ਕਈ ਵਾਰੀ ਚੀਜ਼ਾਂ ਦੇ ਬਹੁਤ ਗੁਰੂ ਸਾਹਿਬ ਨੇ ਬਹੁਤ ਸਿੰਪਲ ਭਾਸ਼ਾ 'ਚ ਲਿਖਿਆ, ਜਿਹੜੀ ਕਿ ਹਰ ਇੱਕ ਨੂੰ ਸਮਝ ਆ ਸਕੇ। ਪਰ ਕਈ ਲਫ਼ਜ਼ ਐਸੇ ਸਮਝ ਨਹੀਂ ਆਉਂਦੇ, ਉਹ ਬੰਦਾ ਸੋਚਣ ਲੱਗ ਪੈਂਦਾ, ਕੀ ਕਰੀਏ, ਇਹ ਲਫ਼ਜ਼ ਸਮਝ ਨਹੀਂ ਆਉਂਦਾ ਬਾਰ-ਬਾਰ ਪੜ੍ਹਨ ਤੋਂ ਵੀ। ਅਸੀਂ ਪਾਠ ਤਾਂ ਕਰ ਲੈਂਦੇ ਹਾਂ, ਤੇ ਉਹ ਜੋ ਤੁਸੀਂ ਬਾਰ-ਬਾਰ ਉਹਨੂੰ ਫਿਰ ਸੋਚਦੇ ਆ, ਉਹ ਤੁਹਾਨੂੰ ਫਿਰ ਅਰਥ ਉਹਦੇ ਸਮਝ ਆਉਣ ਲੱਗ ਪੈਂਦੇ ਆ। ਮੈਂ ਦੋ ਚਾਰ ਉਹਨਾਂ ਚੋਂ ਗੱਲਾਂ ਸਾਂਝੀਆਂ ਕਰਨੀਆਂ ਚਾਹੂੰਗਾ। ਪਹਿਲੀ ਗੱਲ ਤਾਂ ਜਿੱਥੋਂ ਗੁਰੂ ਸਾਹਿਬ ਨੇ ਸ਼ੁਰੂ ਕੀਤਾ, ਇਹ ਜਪੁਜੀ ਸਾਹਿਬ ਦੀ ਜਿਹੜੀ ਬਾਣੀ ਹੈ ਨਾ, ਇਹ ਸਚਿਆਰ ਹੋਣ ਦੀ ਬਾਣੀ ਹੈ, ਬੰਦੇ ਨੂੰ ਸੱਚ ਨਾਲ ਜੋੜਨ ਦੀ ਬਾਣੀ ਹੈ। ਇਹ ਬਾਣੀ ਕਿਸੇ ਧਰਮ ਵਾਸਤੇ ਨਹੀਂ, ਸਾਰਿਆਂ ਧਰਮਾਂ ਵਾਸਤੇ ਆ। ਇਹ ਸਾਰਿਆਂ ਧਰਮਾਂ ਦੀ ਸਰਬ ਸਾਂਝੀ ਬਾਣੀ ਆ। ਇਹਦੇ ਵਿੱਚ ਕੋਈ ਤੇਰ ਮੇਰ ਨਹੀਂ, ਕੋਈ ਜਾਤ ਪਾਤ ਨਹੀਂ। ਤੇ ਗੁਰੂ ਸਾਹਿਬ ਨੇ ਸਾਫ਼ ਸ਼ਬਦਾਂ 'ਚ ਲਿਖਿਆ, ਨਾਨਕ ਉੱਤਮ ਨੀਚ ਨਾ ਕੋਈ। ਕੋਈ ਵੀ ਉੱਚਾ ਨੀਵਾਂ ਨਹੀਂ, ਸਾਰੇ ਬਰਾਬਰ ਆ, ਜਾਤ ਪਾਤ ਕੋਈ ਨਹੀਂ, ਜਾਤ ਪਾਤ ਦੇ ਬੰਧਨ ਤੋੜੇ ਆ। ਤੇ ਉਹਨਾਂ ਨੇ ਕਿਹਾ, ਗੁਰੂ ਸਾਹਿਬ ਨੇ ਕਈ ਚੀਜ਼ਾਂ ਉਹਨਾਂ ਨੇ ਬਹੁਤ ਸਿੰਪਲ ਲਿਖੀਆਂ। ਜਿਸ ਤਰ੍ਹਾਂ ਇੱਕ ਵਾਰੀ ਪਿੱਛੇ ਚਾਂਸ ਹੋਇਆ, ਗੱਲਾਂ ਕਰਦੇ ਸੀ ਅਸੀਂ, ਤੇ ਉਹਨਾਂ ਵਿੱਚ ਸ਼ੁਰੂ ਤੋਂ ਆਪਾਂ ਇਸ ਤੋਂ ਪਹਿਲੀਆਂ ਪੌੜੀਆਂ ਵਿੱਚ ਦੇਖਿਆ ਜਾਵੇ, ਗੁਰੂ ਸਾਹਿਬ ਨੇ ਸਾਨੂੰ ਹੁਕਮ ਅੰਦਰ ਰਹਿਣ ਲਈ ਕਿਹਾ, ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਜੇ ਅਸੀਂ ਗੁਰੂ ਸਾਹਿਬ ਦੇ ਹੁਕਮ ਅੰਦਰ ਨਹੀਂ ਰਹਿੰਦੇ, ਸਾਨੂੰ ਮੁਸ਼ਕਲਾਂ ਆਉਂਦੀਆਂ। ਅੱਜ ਦੇ ਦੌਰ ਵਿੱਚ ਕੀ ਹੋ ਰਿਹਾ, ਅਸੀਂ ਬਹੁਤ ਵੱਡੇ ਮੁਸ਼ਕਲ 'ਚ ਜਾ ਰਹੇ ਹਾਂ। ਪਹਿਲਾਂ ਜ਼ਿੰਦਗੀ ਇੰਨੀ ਕਿਸੇ ਦੀ ਮੁਸ਼ਕਲ ਨਹੀਂ ਜਿੰਨੀ ਹੁਣ ਸੀ, ਹੁਣ ਹੋ ਰਹੀ ਹੈ। ਉਹਦੇ 'ਚ ਕੀ ਚੀਜ਼ ਹੈਗੀ ਆ, ਸਾਨੂੰ ਗੁਰੂ ਸਾਹਿਬ ਦੀ ਲਿਖਤ ਤੋਂ ਸਹਾਰਾ ਲੈਣਾ ਪੈਂਦਾ। ਕਈ ਸ਼ਬਦ ਬਹੁਤ ਸਿੰਪਲ ਆ। ਪਿਛਲੀ ਵਾਰੀ ਇੱਕ ਵਾਰੀ ਮੈਨੂੰ ਜਗ੍ਹਾ 'ਤੇ ਬੋਲਣਾ ਵੀ ਪਿਆ ਸੀ ਇਸ ਬਾਰੇ, ਪਤ ਸਿੰਘ ਪ੍ਰਗਟ ਜਾਏ। ਭਈ ਗੁਰੂ ਸਾਹਿਬ ਨੇ ਕਿਹਾ, ਜੇ ਤੁਸੀਂ ਜ਼ਿੰਦਗੀ 'ਚ ਇੱਜ਼ਤ ਮਾਣ ਦੇ ਨਾਲ ਆਪਣੀ ਜ਼ਿੰਦਗੀ 'ਚੋਂ ਇੱਜ਼ਤ ਮਾਣ ਨਾਲ ਜਾਣਾ, ਪਤ ਸਿਉ ਪ੍ਰਗਟ ਜਾਏ। ਇੱਜ਼ਤ ਮਾਣ ਦਾ ਤਰੀਕੇ ਜਾਣ ਦਾ ਕੀ ਆ? ਉਹਨਾਂ ਨੇ ਕਿਹਾ, ਜਮ ਕੇ ਸਾਥ ਨਾ ਜਾਏ। ਪਰਮਾਤਮਾ ਨੇ ਉਹਨਾਂ ਨੂੰ ਦੱਸਿਆ, ਬੰਦੇ ਨੇ ਮਰਨਾ ਤਾਂ ਹੈਗਾ, ਪਰ ਉਹ ਜਮ ਦੇ ਸਾਥ ਨਹੀਂ ਜਾਊਗਾ। ਇੱਕ ਬੜੀ ਪੁਰਾਣੀ ਫਿਲਾਸਫੀ ਹੈ ਕਿ ਜਦੋਂ ਮਰਨਾ, ਜਮਾਂ ਨੇ ਆਉਣਾ, ਤੁਹਾਨੂੰ ਲੈ ਜਾਣਾ। ਉਹ ਅਸੀਂ ਰੋਜ਼ ਡਰ ਡਰ ਕੇ ਮਰਦੇ ਹਾਂ। ਗੁਰੂ ਸਾਹਿਬ ਨੇ ਸਾਨੂੰ ਉਸ ਚੀਜ਼ ਤੋਂ ਮੁਕਤ ਕਰਤਾ ਵੀ ਤੁਹਾਨੂੰ ਬਾਰ-ਬਾਰ ਡਰਨ ਦੀ ਲੋੜ ਨਹੀਂ, ਬਹਾਦਰ ਵਾਂਗ ਜੀਣਾ। ਤੇ ਗੁਰੂ ਸਾਹਿਬ ਨੇ ਸਾਨੂੰ ਬਹੁਤ ਚੀਜ਼ਾਂ ਹੋਰ ਦੱਸੀਆਂ, ਜਿਨ੍ਹਾਂ ਵਿੱਚ ਵੱਡੀ ਚੀਜ਼ ਸਾਨੂੰ ਉਹਨਾਂ ਨੇ ਸਾਨੂੰ ਕੁਦਰਤ ਨਾਲ ਜੁੜਨ ਨੂੰ ਕਿਹਾ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਵੀ ਜੇ ਅਸੀਂ ਕੁਦਰਤ ਦੇ ਵਿਚਾਰ ਕਰਦੇ ਹਾਂ, ਅਸੀਂ ਕਈ ਵਾਰ ਕੁਰਬਾਨ ਜਾਂਦੇ ਹਾਂ, ਇੱਕ ਵਾਰ ਨਹੀਂ। ਭਈ ਸਾਨੂੰ ਕੁਦਰਤ ਨਾਲ ਜੁੜਨ ਦੀ ਲੋੜ ਆ। ਜਦੋਂ ਅਸੀਂ ਕੁਦਰਤ ਨਾਲ ਜੁੜ ਜਾਂਦੇ ਹਾਂ, ਅਸੀਂ ਉਸ ਦੀ ਹੋਂਦ ਬਾਰੇ ਸਾਨੂੰ ਫਿਰ ਉਹਦੇ ਬਾਰੇ ਪਤਾ ਲੱਗਣ ਲੱਗ ਪੈਂਦਾ। ਗੁਰੂ ਸਾਹਿਬ ਨੇ ਲਿਖਿਆ, ਪਤਾਲਾਂ ਪਤਾਲ ਲੱਖ ਅਗਾਸਾ ਅਗਾਸ, ਓੜਕ ਓੜਕ ਭਾਲ ਥੱਕੇ ਵੇਦ ਕਹਿਣ ਇੱਕ ਬਾਤ। ਉਹਨਾਂ ਨੇ ਸਾਨੂੰ ਜਾਂ ਕੁਦਰਤ ਨਾਲ ਜੋੜਿਆ, ਉਹਨਾਂ ਨੇ ਸਾਨੂੰ ਸਿਰਫ ਇਹ ਨਹੀਂ ਕਿਹਾ ਵੀ ਅਸੀਂ ਰੋਜ਼ਾਨਾ ਜ਼ਿੰਦਗੀ ਤੋਂ ਇਲਾਵਾ ਸਾਨੂੰ ਉਹਨਾਂ ਚੀਜ਼ਾਂ ਨਾਲ ਵੀ ਜੁੜਨਾ ਚਾਹੀਦਾ। ਪਤਾਲਾਂ ਬਾਰੇ, ਅਗਾਸਾਂ ਬਾਰੇ, ਹੋਰ ਸ੍ਰਿਸ਼ਟੀ ਬਾਰੇ, ਸਾਰਿਆਂ ਬਾਰੇ ਆਪਾਂ ਨੂੰ ਪੂਰਾ ਗਿਆਨ ਹੋਣਾ ਚਾਹੀਦਾ। ਗਿਆਨ ਉਹਨਾਂ ਨੇ ਦਿੱਤਾ। ਤੇ ਗੁਰੂ ਸਾਹਿਬ ਨੇ ਸਾਨੂੰ ਇਹ ਵੀ ਸਮਝਾਇਆ ਹੈਗਾ ਕਿ ਸਭ ਤੋਂ ਵੱਡੀ ਮੁਸ਼ਕਿਲ ਕੀ ਆ ਜ਼ਿੰਦਗੀ ਦੀ, ਜਿਹੜੀ ਕਿ ਸਾਨੂੰ ਇਸ ਵੇਲੇ ਆ ਰਹੀ ਆ। ਗੁਰੂ ਸਾਹਿਬ ਨੇ ਜਿੱਥੇ ਸਾਨੂੰ ਨਾ ਇੱਕ ਕੁਐਸਚਨ ਕਰਦੇ ਆ, ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਹ ਕਹਿੰਦੇ ਅਸੀਂ ਸੱਚੇ ਕਿੱਦਾਂ ਬਣੀਏ, ਸਚਿਆਰ ਨਾਲ ਕਿੱਦਾਂ ਜੁੜੀਏ, ਅਸੀਂ ਝੂਠ ਦੀ ਕੰਧ ਨਾਲ ਕਿੱਦਾਂ ਤੋੜੀਏ। ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਦੇ ਅੰਦਰ ਸਾਨੂੰ ਰਹਿਣਾ ਪੈਣਾ। ਪਰ ਹੁਣ ਮੁਸ਼ਕਲ ਇਹ ਆ ਰਹੀ ਹੈ ਵੱਡੀ। ਹੁਣ ਦਾ ਯੁੱਗ ਕੀ ਹੈ? ਪਿਛਲੇ ਹਫਤੇ ਦੀ ਗੱਲ ਹੈ, ਇੱਕ ਸ਼ਲੋਕ ਤੇ ਅਸੀਂ ਆਪਸ ਵਿੱਚ ਹੀ ਸਲਾਹ ਕਰ ਰਹੇ ਸੀ। ਉਹ ਇਹ ਸੀਗਾ, ਗਿਆਨ ਖੰਡ ਮੇ ਗਿਆਨ ਪ੍ਰਚੰਡ। ਅਸੀਂ ਇਸ ਵੇਲੇ ਗਿਆਨ ਖੰਡ ਵਿੱਚ ਪਹੁੰਚੇ ਹੋਏ ਹਾਂ, ਸਾਰੇ ਪਹੁੰਚੇ ਹੋ ਜਿੰਨੇ ਤੁਸੀਂ ਬੈਠੇ ਆ, ਮੈਂ ਵੀ ਉਹਨਾਂ ਵਿੱਚ ਹਾਂ। ਗਿਆਨ ਖੰਡ ਦੀ ਜਿਹੜੀ ਅਵਸਥਾ ਆ, ਅਸੀਂ ਗਿਆਨ ਇਕੱਠਾ ਕਰੀ ਜਾਂਦੇ ਹਾਂ। ਸਵੇਰ ਤੋਂ ਸ਼ਾਮ ਤੱਕ ਕਿੰਨਾ ਗਿਆਨ ਇਕੱਠਾ ਹੋਈ ਜਾਂਦਾ। ਗੁਰੂ ਸਾਹਿਬ ਕਹਿੰਦੇ ਆ ਗਿਆਨ ਖੰਡ ਤੋਂ ਅੱਗੇ ਵੀ ਤੁਰਨਾ। ਅਗਲੀ ਜਿਹੜੀ ਸਟੇਜ ਆ ਉਹ ਸਰਮ ਖੰਡ ਦੀ ਆ, ਕਰਮ ਖੰਡ ਦੀ ਆ, ਧਰਮ ਖੰਡ ਦੀ ਆ। ਤੁਸੀਂ ਗਿਆਨ ਇਕੱਠਾ ਕਰਕੇ ਕੀ ਕਰੀ ਜਾਓਗੇ? ਸਾਨੂੰ ਇਹ ਵੀ ਨਹੀਂ ਪਤਾ ਨਾ ਗਿਆਨ ਇਕੱਠਾ ਕਰਦੇ ਆ ਚੰਗਾ ਕਿਹੜਾ ਤੇ ਮਾੜਾ ਕਿਹੜਾ। ਜਦੋਂ ਤੁਸੀਂ ਗੁਰਬਾਣੀ ਨਾਲ ਜੁੜੋਗੇ, ਤੁਹਾਨੂੰ ਚੰਗੇ ਮਾੜੇ ਦੀ ਪਰਖ ਸਮਝ ਆ ਜਾਣੀ। ਗੁਰੂ ਸਾਹਿਬ ਨੇ ਕਿਹਾ, ਇਹ ਨਹੀਂ ਹੈ, ਕਹਿੰਦੇ ਨੇ ਕਈ ਗੱਲ ਕਹਿੰਦੇ ਉਹ ਪਾਪ ਕੀ ਆ ਪੁੰਨ ਕੀ, ਐਵੇਂ ਗੱਲਾਂ ਕਹਿੰਦੇ ਨਹੀਂ, ਪੁੰਨੀ ਪਾਪੀ ਆਖਣ ਨਾਹੀ, ਕਰ ਕਰ ਕਰਨਾ ਲਿਖ ਲੈ ਜਾਏ। ਇਹ ਪੁੰਨ ਪਾਪ ਦੀਆਂ ਨਹੀਂ ਗੱਲਾਂ, ਕਰਮ ਦੀਆਂ ਨਹੀਂ ਹੈਗੀਆਂ। ਜੋ ਕੁਝ ਤੁਸੀਂ ਕਰਦੇ ਆ ਇਹ ਇਕੱਲਾ ਇਕੱਲਾ ਨਾਲ ਲਿਖਿਆ ਜਾਣਾ, ਇਹ ਤੁਸੀਂ ਨਾਲ ਲੈ ਕੇ ਜਾਣਾ, ਇਹ ਤੁਹਾਡੀ ਕਮਾਈ ਆ। ਇਸ ਵੇਲੇ ਦੁਨੀਆ ਨੂੰ ਸਭ ਤੋਂ ਵੱਡੀ ਪ੍ਰੋਬਲਮ ਕੀ ਆ? ਸਭ ਤੋਂ ਵੱਡੀ ਦੁਨੀਆ ਨੂੰ ਪ੍ਰੋਬਲਮ ਇਹ ਆ ਕਿ ਇਸ ਵੇਲੇ ਦੁਨੀਆ ਤਬਾਹ ਹੋਣ ਲੱਗੀ ਆ, ਪਤਾ ਨਹੀਂ ਕਿਸ ਵੇਲੇ ਤਬਾਹ ਹੋ ਜਾਣੀ ਆ ਜੇ ਅਸੀਂ ਕੁਛ ਨਾ ਬਦਲਿਆ। ਕੀ ਹੋ ਰਿਹਾ? ਇੰਨੀ ਬੜੀ ਪੋਲੂਸ਼ਨ ਹੋ ਗਈ ਆ, ਜਿੱਥੇ ਮੀਂਹ ਪੈਂਦੇ ਮੀਂਹ ਪੈ ਜਾਂਦੇ, ਜਿੱਥੇ ਅੱਗ ਲੱਗੀ ਅੱਗ ਲੱਗੀ ਹੋਈ ਆ, ਵਾਤਾਵਰਨ ਸਾਰੇ ਪਾਸੇ ਖਰਾਬ ਹੋ ਰਿਹਾ। ਇਸ ਦਾ ਹੱਲ ਗੁਰੂ ਸਾਹਿਬ ਨੇ 500 ਸਾਲ ਪਹਿਲਾਂ ਸਾਨੂੰ ਦੱਸਿਆ।